ਇਸ ਸਮੇਂ ਜਿਹੜਾ ਅਸੀਂ ਸਤਲੁਜ ਦਰਿਆ ਦੇ ਕੰਢੇ ਤੇ ਮੌਜੂਦ ਹੈਗੇ ਹਾਂ, ਬਿਲਕੁਲ ਦੇਖ ਸਕਦੇ ਹੋ ਕਿ ਜਿਹੜਾ ਅਸੀਂ ਹੁਣ ਇਸ ਸਮੇਂ ਆਲੇ ਵਾਲਾ ਖਾਸ ਜਿਹੜਾ ਬੈਕਾਂ ਦੇ ਮੌਜੂਦ ਹੈਗੇ ਆ। ਟੀਚਰਾਂ ਦੇ ਵੱਲੋਂ ਪਹੁੰਚ ਕੀਤੀ ਗਈ ਬੱਚਿਆਂ ਤੱਕ, ਜਿਹੜੇ ਬੱਚੇ ਘਰਾਂ ਦੇ ਵਿੱਚ ਫਸੇ ਹੋਏ ਸੀਗੇ ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਜਿਹੜਾ ਸੁਰੱਖਿਅਤ ਥਾਵਾਂ ਵੱਲ ਜਿਹੜਾ ਆਪਣਾ ਰੁੱਖ ਕਰਨ। ਕੁਝ ਸਾਡੇ ਨਾਲ ਸਮਾਜ ਸੇਵੀ ਮੌਜੂਦ ਹੈਗੇ ਆ, ਜਿਹੜਾ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਹੈਗੇ ਆ ਕਿ ਕਿੰਨਾ ਕੁ ਜਿਹੜੇ ਹਾਲਾਤ ਜਿਹੜੇ ਗੰਭੀਰ ਹੈਗੇ ਨੇ, ਕਿਉਂਕਿ ਇਹਨਾਂ ਨੇ ਆਪਣੇ ਏਰੀਏ ਦੇ ਵਿੱਚ ਜਿਹੜੀ ਸੇਵਾ ਇੱਥੇ ਲੈ ਕੇ ਪਹੁੰਚਣਾ ਹੈ। ਸਾਡੇ ਨਾਲ ਮਾਸਟਰ ਜੀ ਮੌਜੂਦ ਹੈਗੇ, ਸਰ ਨਾਲ ਗੱਲਬਾਤ ਕਰਾਂਗੇ। ਸਰ, ਕਿੰਨੇ ਕੁ ਜਿਹੜੇ ਬੱਚੇ ਹੈਗੇ ਜਿਹੜਾ ਘਰਾਂ 'ਚ ਫਸੇ ਹੋਏ ਜੀ?
ਰਾਜਵੀਰ, ਇਸ ਤਰ੍ਹਾਂ ਗੱਲ ਆ ਕਿ ਅੱਜ ਆਪਾਂ ਕੱਲ੍ਹ ਦਾ ਅਸੀਂ ਪਲੈਨਿੰਗ ਕਰ ਰਹੇ ਸੀ ਕਿ ਜਿਹੜੇ ਬੱਚੇ ਸਾਡੇ ਸਕੂਲ ਆ ਰਹੇ ਆ ਉਹ ਘਰਾਂ 'ਚ ਫਸੇ ਹੋਏ ਆ ਤੇ ਸਾਨੂੰ ਉਹਨਾਂ ਤੱਕ ਪਹੁੰਚ ਜ਼ਰੂਰ ਕਰਨੀ ਚਾਹੀਦੀ ਆ।
ਜੀ ਜੀ ਜੀ
ਕੱਲ੍ਹ ਵੀ ਅਸੀਂ ਕੋਸ਼ਿਸ਼ ਕੀਤੀ ਸੀ, ਪਰ ਕੱਲ੍ਹ ਸਾਨੂੰ ਜਿਹੜੀ ਆ ਬੇੜੀ ਦਾ ਪ੍ਰਬੰਧ ਨਹੀਂ ਹੋ ਸਕਿਆ। ਸਰਪੰਚ ਸਾਹਿਬ ਨੇ ਅੱਜ ਜਿਹੜਾ ਸਾਨੂੰ ਟਾਈਮ ਦਿੱਤਾ ਸੀ।
ਜੀ।
ਹੁਣ ਅਸੀਂ ਆਪਣੀ ਟੀਮ ਲੈ ਕੇ, ਸਾਡੇ ਮੱਖਣ ਜੀ ਤੇ ਗੁਰਪ੍ਰਤਾਪ ਜੀ ਨਾਲ ਮੇਰੇ ਆਏ ਆ ਟੀਮ ਦੇ ਮੈਂਬਰ।
ਜੀ।
ਅਸੀਂ ਸਕੂਲ ਸਟਾਫ ਵੱਲੋਂ ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਰੈਸਕਿਊ ਕੀਤਾ ਜਾਵੇ। ਜੇ ਕੋਈ ਬੱਚੇ ਘਰਾਂ 'ਚ ਬੈਠੇ ਤੇ ਉਹਨਾਂ ਨੂੰ ਆਪਾਂ ਬੇਨਤੀ ਕਰਕੇ ਉਹਨਾਂ ਨੂੰ ਆਪਾਂ ਬਾਹਰ ਜਿਹੜਾ ਵਧੀਆ ਸੇਫ ਜਗ੍ਹਾ ਤੇ ਲੈ ਕੇ ਜਾ ਸਕੀਏ।
ਜੀ ਜੀ।
ਸੋ ਅੱਜ ਆਪਾਂ ਘਰਾਂ 'ਚ ਗਏ ਆ, ਦੇਖੋ ਬੁਰਾ ਹਾਲ ਆ ਲੋਕਾਂ ਦਾ, ਫਸਲਾਂ ਬਰਬਾਦ ਹੋ ਚੁੱਕੀਆਂ, ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ।
ਜੀ।
ਇਹ ਵਿਚਾਰੇ ਤਕਰੀਬਨ ਹਰ ਸਾਲ ਮੈਨੂੰ ਲੱਗਦਾ ਵੀ ਇਹ ਹੜ੍ਹ ਦੀ ਮਾਰ 'ਚ ਆ ਜਾਂਦੇ ਆ ਤੇ ਇਹਨਾਂ ਲੋਕਾਂ ਦੀ ਜ਼ਿੰਦਗੀ ਜਦੋਂ ਇੱਥੇ ਆ ਕੇ ਦੇਖਦੇ ਆ ਨਾ, ਫਿਰ ਪਤਾ ਲੱਗਦਾ ਵੀ ਇਹ ਫਾਈਨੈਂਸ਼ੀਅਲ ਕੰਡੀਸ਼ਨ ਇਹਨਾਂ ਦੀ ਕਿੰਨੀ ਵਿਚਾਰਿਆਂ ਦੀ ਮਾੜੀ ਹੋ ਚੁੱਕੀ ਆ।
ਜੀ ਜੀ ਜੀ।
ਫਸਲ ਸੀ ਜਿਹੜੀ ਉਹ ਬਰਬਾਦ ਹੋ ਗਈ, ਘਰਾਂ ਦਾ ਨੁਕਸਾਨ ਹੋ ਗਿਆ ਤੇ ਬੱਚੇ ਜਿਹੜੇ ਆ ਵਿਚਾਰੇ ਉਹਨਾਂ ਦੀ ਪੜ੍ਹਾਈ ਆ ਜਿਹੜੀ ਉਹ ਇਫੈਕਟ ਹੋ ਰਹੀ ਆ।
ਜੀ।
ਵੈਸੇ ਤਾਂ ਚਲੋ ਸਕੂਲ ਸਾਡਾ ਛੁੱਟੀਆਂ ਵਾ, ਪਰ ਬੱਚੇ ਜਿਹੜੇ ਘਰ ਬੈਠ ਕੇ ਜਦੋਂ ਇਹੋ ਜਿਹੇ ਮਾਹੌਲ 'ਚ ਰਹਿ ਰਹੇ ਤੇ ਉਹਨਾਂ ਦੀ ਮਾਨਸਿਕ ਤੌਰ ਤੇ ਵੀ ਜਿਹੜੀ ਆ ਉਹ ਤਰੱਕੀ ਬੱਚੇ ਨਹੀਂ ਕਰ ਸਕਦੇ।
ਜੀ।
ਸੋ ਅੱਜ ਆਪਾਂ ਬੱਚਿਆਂ ਨੂੰ ਮਿਲ ਕੇ ਆਏ ਘਰਾਂ ਦੇ ਵਿੱਚ ਤੇ ਬੱਚਿਆਂ ਨੂੰ ਵੀ ਖੁਸ਼ੀ ਹੋਈ ਵੀ ਸਾਡੇ ਜਿਹੜੇ ਅਧਿਆਪਕ ਆ ਸਾਨੂੰ ਮਿਲਣ ਆਏ ਇੱਥੇ। ਪਰ ਗੱਲ ਇਹ ਆ ਵੀ ਇਹ ਬੱਚਿਆਂ ਨੂੰ ਜਿਹੜਾ ਵਾ ਅਸੀਂ ਘਰਦਿਆਂ ਨੂੰ ਵੀ ਕਹਿ ਕੇ ਆਏ ਵੀ ਤੇ ਇਹਨਾਂ ਨੂੰ ਸੇਫ ਜਗ੍ਹਾ ਤੇ ਭੇਜੋ ਬਾਹਰ ਉੱਚੀਆਂ ਜਗ੍ਹਾ ਤੇ, ਕਿਉਂਕਿ ਬੱਚਿਆਂ ਨੂੰ ਇੱਥੇ ਰੱਖਣਾ ਜਿਹੜਾ ਵਾ ਖਤਰੇ ਤੋਂ ਖਾਲੀ ਨਹੀਂ ਗਾ। ਦਰਿਆ ਦਾ ਜਿਹੜਾ ਪਾਣੀ ਆ ਹੈ ਤਾਂ ਬਹੁਤ ਜ਼ਿਆਦਾ, ਹੋਰ ਵੀ ਪੱਧਰ ਵੱਧ ਸਕਦਾ ਵਾ।
ਜੀ।
ਇਸ ਲਈ ਅਸੀਂ ਬੱਚਿਆਂ ਨੂੰ ਗੁਜ਼ਾਰਿਸ਼ ਕਰਕੇ ਆਏ ਆ ਕਿ ਆਪਾਂ ਸੇਫ ਜਗ੍ਹਾ ਤੇ ਚੱਲੀਏ ਔਰ ਘਰਦਿਆਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਬੱਚਿਆਂ ਨੂੰ ਅਸੀਂ ਬਾਹਰ ਭੇਜ ਦੇਵਾਂਗੇ।
ਜੀ ਜੀ ਧੰਨਵਾਦ।
ਹਾਂਜੀ,
ਇਹ ਪਿੰਡ ਵਾਸੀ ਮੌਜੂਦ ਹੈਗੇ ਆ। ਬਾਈ, ਕੀ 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 ਪ੍ਰੋਬਲਮ ਆ ਰਹੀਆਂ ਤੁਸੀਂ ਇੱਥੇ?
ਪ੍ਰੋਬਲਮ ਆ ਵੀਰੇ, ਪਾਣੀ ਤੁਹਾਨੂੰ ਪਤਾ ਸੱਤ ਅੱਠ ਦਿਨ ਹੋ ਗਏ ਘਰ 'ਚ ਪਾਣੀ ਵੜਿਆ ਤੇ ਮੱਝਾਂ ਉੱਧਰ ਉੱਚੇ ਥਾਂ ਤੇ ਕਿਸੇ ਪਾਸੇ ਬੰਨੀਆਂ ਹੋਈਆਂ।
ਅੱਛਾ ਜੀ। ਅੱਛਾ ਜੀ।
ਘਰ ਦੇ ਜੀ ਆਪਾਂ ਇੱਥੋਂ ਪਾਸੇ ਭੇਜੇ ਹੋਏ ਆ ਤੇ ਆਪ ਨੂੰ ਇੱਥੇ ਰਹਿਣਾ ਪੈਂਦਾ।
ਠੀਕ ਹੈ।
ਤੁਹਾਨੂੰ ਪਤਾ ਹੀ ਹੈ ਕਿੰਨਾ ਘਰਾਂ 'ਚ ਸਮਾਨ ਹੁੰਦਾ ਅੱਜ ਕੱਲ੍ਹ।
ਜੀ ਜੀ। ਸਮਾਨ ਕੱਢਿਆ ਨਹੀਂ?
ਸਮਾਨ ਉੱਚਾ ਕੀਤਾ ਹੈ, ਕੱਢਣਾ ਕਿੱਧਰ ਹੈ? ਇੰਨਾ ਸਮਾਨ ਤੁਹਾਨੂੰ ਪਤਾ ਹੀ ਹੈ ਕਿੱਥੇ ਨਿਕਲਦਾ।
ਮੌਕਾ ਨਹੀਂ ਮਿਲਿਆ ਕਿ ਵੈਸੇ ਹੀ?
ਮੌਕਾ ਹੀ ਨਹੀਂ ਮਿਲਿਆ ਤੇ ਮਾਲ ਡੰਗਰ ਪਾਸੇ ਬੰਨਿਆ ਹੋਇਆ, ਤੂੜੀ ਤੂੜੀ ਖਰਾਬ ਹੋ ਗਈ ਇਹਦੇ ਬਾਅਦ।
ਮਾਲ ਡੰਗਰ? ਨਹੀਂ, ਇੱਥੋਂ ਅਹ, ਤੁਸੀਂ ਬੰਨ ਤੋਂ ਬਾਹਰ ਬੰਨਿਆ ਕਿ ਕਿਸੇ ਉੱਚੇ ਥਾਂ ਤੇ ਘਰ?
ਨਹੀਂ ਨਹੀਂ, ਉੱਚੇ ਥਾਂ ਤੇ ਕਿਸੇ ਘਰ 'ਚ ਬੰਨਿਆ।
ਅੱਛਾ, ਉੱਥੇ ਪਾਣੀ ਆਸੇ ਪਾਸੇ ਹੈਗਾ?
ਹਾਂ, ਪਾਸੇ ਆਣੇ ਪਾਣੀ ਤਾਂ ਬਹੁਤ ਹੈਗਾ।
ਠੀਕ ਹੈ।
ਹੂੰ।
ਇਸ ਸਮੇਂ ਕਿਹੜੀ ਜਗ੍ਹਾ ਮੌਜੂਦ ਹੈ ਆਪਾਂ?
ਆਪਾਂ ਆਲੇ ਵਾਲੇ ਪਿੰਡ 'ਚ।
ਠੀਕ ਹੈ ਜੀ।